ਫੁੱਲ ਟੀਮ ਆ ਆਪਣੇ ਕੋਲੇ, ਹੈਂਡ ਐਮਬਰਾਇਡਰੀ ਤੋਂ ਲੈ ਕੇ ਆਰੀ ਦੀਆਂ ਮਸ਼ੀਨਾਂ ਨੇ, ਪਫ ਦੀਆਂ ਮਸ਼ੀਨਾਂ ਨੇ, ਤੇ ਮੈਂ ਹੈਂਡ ਪੇਂਟ ਵੀ ਕਰਦੀ ਹਾਂ ਤੇ ਬਲੋਕ ਪੇਂਟ ਵੀ ਕਰਦੇ ਹਾਂ। Everything in a single roof ਨਾ, ਤੁਹਾਨੂੰ ਇਹ ਇੱਕ ਰੂਫ ਦੇ ਨੀਚੇ ਸਾਰਾ ਕੁਛ ਹੀ ਮਿਲ ਜੂਗਾ। ਇਹ ਨਹੀਂ ਹੈਗਾ ਵੀ ਕਾਟਨ ਦੇ ਨਹੀਂ ਬਣਾਉਂਦੇ ਹੈਗੇ, ਜਾਂ ਇਹ ਨਹੀਂ ਹੈਗਾ ਵੀ ਆਪਾਂ ਕਾਟਨ ਤੋਂ ਪਿਓਰ ਤੱਕ ਦਾ ਸਫ਼ਰ, ਹਰ ਤਰੀਕੇ ਦੀ ਐਮਬਰਾਇਡਰੀ, ਆਰੀ, ਜ਼ਰਦੋਜ਼ੀ, ਐਵਰੀਥਿੰਗ ਮੈਮ, ਸਾਰਾ ਕੁਛ ਇੱਥੇ ਹੀ ਆ। ਤੇ ਫਿਰ ਮੈਮ ਉਹ ਟੀਮ ਇੱਦਾਂ ਦੇ ਹਾਈਲੀ ਕੁਆਲੀਫਾਈਡ ਮੇਰੇ ਕੋਲ ਮਾਸਟਰ ਨੇ, ਜਿੱਦਾਂ ਕਹਿ ਲਓ ਵੈਲ ਟ੍ਰੇਨਡ ਨੇ। ਕੋਈ ਐ ਨਹੀਂ ਹੈਗਾ ਵੀ ਆਪਾਂ ਉਹ ਸਿੰਪਲ ਪਰਸਨ ਨੇ ਜਿਨ੍ਹਾਂ ਦੀ ਕਹਿ ਲਓ 20-20 ਸਾਲ ਦਾ ਐਕਸਪੀਰੀਅੰਸ ਆ, ਉਹ ਬੰਦੇ ਆਪਾਂ ਹਾਇਰ ਕੀਤੇ ਹੋਏ ਨੇ। ਸਾਰਾ ਕੁਛ ਮੈਮ ਬੜੇ ਸੋਹਣੇ ਤਰੀਕੇ ਨਾਲ ਮੇਰੀ ਟੀਮ ਮੇਰਾ ਸਾਥ ਦੇ ਰਹੀ ਆ। ਇਹ ਮੈਮ ਜਿਹੜਾ ਰਸਤਾ ਆ, ਇਹ ਇਕੱਲਿਆਂ ਦੇ ਤੈਅ ਕਰਨ ਦਾ ਨਹੀਂ ਹੈਗਾ। ਜੇ ਤੁਸੀਂ ਕਹੋ ਫਾਈਨੈਂਸ਼ੀਅਲੀ ਤੁਹਾਨੂੰ ਫੈਮਿਲੀ ਸਪੋਰਟ ਕਰਦੀ ਆ, ਤੁਹਾਡੇ ਕੋਲੇ ਅੱਛਾ ਕਸਟਮਰ ਆ, ਬਿਹਾਈਂਡ ਮੈਮ, ਬਿਹਾਈਂਡ ਦਾ ਸੀਨ ਜੇ ਤੁਸੀਂ ਕਹੋ ਤਾਂ ਤੁਹਾਡੇ ਕੋਲ ਇੱਕ ਅੱਛੀ ਟੀਮ ਦਾ ਹੋਣਾ ਬਹੁਤ ਜ਼ਰੂਰੀ ਆ।